ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੈਗਾ ਜੀ ਸ਼ੁਰੂ। ਤੇ ਕੱਲ ਆਪਾਂ ਗਏ ਸੀ ਜਲੰਧਰ ਜਿੰਮ ਦਾ ਸਮਾਨ ਲੈਣ ਵਾਸਤੇ, ਤਾਂ ਸਮਾਨ ਸਮੂਨ ਸਾਰਾ ਗੱਡੀ 'ਚ ਲਾ ਕੇ ਤੇ ਉਧਰ ਆਪਣੇ ਭਾਊ ਹੋਣੀ ਲੱਗੇ ਆ, ਦਲੇਰ ਸਿੰਘ ਹੋਣੀ, ਰਾਜਵੀਰ, ਮੋਦੀ ਸਰਕਾਰ, ਇਹ ਬਣਾਉਂਦੇ ਆ ਮੱਝਾਂ ਵਾਸਤੇ।
ਪੰਜਾਂ ਲੰਮਾਈ ਸੱਤਾਂ ਚੌੜਾਈ, ਪੰਜਾਂ ਲੰਮਾਈ ਸੱਤਾਂ ਚੌੜਾਈ।
ਹਾਂ ਭੂ ਦਲੇਰ, ਕਿੱਦਾਂ?
ਠੀਕ ਆ ਜੀ।
ਠੰਡ ਤੋਂ ਬਚਿਆ?
ਹਾਂ।
ਬਣ ਜੂ ਅੱਜ ਕਿ ਨਹੀਂ?
ਬਣ ਗਿਆ ਇਹ ਤੇ।
ਅੱਜ ਕਿਹੜਾ ਤੀਜਾ ਦਿਨ? ਤੀਜਾ ਦਿਨ ਅੱਜ?
ਜਾਰੀ ਤੇ ਨਾ ਬਣਾਉਣੇ ਤੇ।
ਪਾਉਣ ਲੱਗੇ ਅੱਜ। ਅੱਜ ਤੇ ਪੈਣਾ।
ਅੱਜ ਤੀਜਾ ਦਿਨ ਤੁਹਾਨੂੰ ਅੱਜ ਕਹਿੰਦੇ ਦਿਹਾੜੀ 'ਚ ਬਣ ਜਾਣਾ ਹੈ। ਹੈਂ?
ਕੰਮ ਨੀ ਨਿਬੜ ਕੇ ਆਉਣ ਡਿਆ, ਕੰਮ ਹੋਣਾ।
ਕਿੰਨੇ ਆ, ਕਿੰਨੇ ਆਹ ਕਿੰਨੇ ਬੋਲਾ ਬਣ ਗਿਆ ਵਾਲਾ?
ਉਹ ਬਣ ਗਿਆ ਅੱਠ, ਅੱਠਾਂ ਦਾ ਲੰਮਾਈ।
ਕੱਲੇ ਕੱਲੇ ਬਣਾਉਂਦੇ ਤੁਸੀਂ? ਕੱਲੇ ਕੱਲੇ ਖਾਣੇ ਦਾ ਬਣਾਉਣਾ ਆ, ਇੱਕ ਖਾਣੇ ਦਾ ਵਾ।
ਆ ਸੱਤ ਉਤਰੇ। ਹੂੰ ਨਹੀਂ, ਇਹ ਤਾਂ ਇੱਕ ਨੂੰ ਟੱਪ ਜਾਣਾ ਵਾ, ਇਹ ਦੋਵਾਂ ਨੇ ਫੱਬੇ ਪਾਉਂਦੇ ਨਾ।
ਹਾਂ ਮੋਦੀ ਸਰਕਾਰ,
ਦੋਵਾਂ ਨੇ।
ਆਓ ਯਾਰ ਲਾਈਏ ਮੋਰ ਸਾਰਾ ਸਮਾਨ ਤੇ ਬਾਕੀ ਸਮਾਨ ਧੋਈਏ। ਮੋਦੀ ਆਪਾਂ ਮੋਦੀ ਆਪਣੀ ਡਿਊਟੀ ਆ ਬਸ ਸੰਦ ਬੜਾ ਧੋਣ ਦੀ। ਇਹ ਦੋਵਾਂ ਦਾ ਕੰਮ ਇਹਨਾਂ ਦੋਵਾਂ ਬਾਈਆਂ ਦਾ ਵਾ, ਰਾਜੂ ਤੇ ਦਲੇਰ ਦਾ ਆਪਣਾ ਕੰਮ ਆ ਬਾਕੀ। ਅੱਜ ਆਪਾਂ ਇਸੇ ਕੰਮ ਦੇ ਘਰੇ ਫੇਰ।
ਪੰਜਾਂ
ਕੱਲ ਦੀ ਯਾਰ ਮੈਂ ਚੱਲ ਗਿਆ ਸੀ ਜਲੰਧਰ।
ਇੱਕ ਦੋ।
ਰਾਜੂ ਓਏ,
ਬਸ ਮੋਦੀ, ਬਸ ਨਹੀਂ ਯਾਰ।
ਬਾਪੂ ਦੀ ਵੀਡੀਓ ਬਣਾ ਬਾਪੂ ਦੀ।
ਬਣਾ ਵਧੀਆ ਕਰਦਾ ਲਾਈ।
ਹਾਂ।
ਝੋਲਾ ਬਣਾ ਲਿਆ, ਅਸੀਂ ਇਸ ਤਰ੍ਹਾਂ ਕਰਦੇ ਯਾਰ।
ਹਾਂ, ਬੋਰੀਆਂ ਦਾ ਇਹ ਬਹੁਤ ਵਧੀਆ ਨਿੱਕੀ ਹੁੰਦੀ।
ਆਹ ਸਾਡਾ ਬਾਪੂ ਆ ਗਿਆ ਜੀ, ਬਾਪੂ ਬਾਪੂ ਕਰਦ ਸਿੰਘ।
ਇਹ ਤੇ ਲਗਾ ਲਿਓ। ਜਦੋਂ ਸਿਆਲ ਲਿਖੀ ਨਾ ਉਹਦੇ ਬਾਅਦ।
ਓਏ ਉਹ ਬੜੇ ਮੁੰਡਿਓ ਆ ਵਧੀਆ ਜੀ।
ਚੱਲ।
ਉਹ ਨਾ ਚੱਬੇ ਨਾਲ ਢੇੜਦੀਆਂ ਤੇ ਉਹ ਪਤਲਾ
ਨਹੀਂ, ਇਹ ਵਧੀਆ ਜੁਗਾੜ ਆ।
ਨਹੀਂ ਨਹੀਂ, ਡੇਢ ਕਿੰਨੇ ਫਾਇਦਾ।
ਸਭ ਨੂੰ ਦੱਸ ਦੇ ਮਿੱਤਰੀਆਂ।
ਪਹਿਲਾਂ ਸਾਡਾ ਉਹਦਾ ਤੱਪੜ ਲੈ ਗਿਆ ਸ਼ਹਿਰੋਂ ਨਵੇਂ, ਫਿਰ ਅਸੀਂ ਕਿਹਾ ਕਿ ਛੱਡ ਪਏ, ਬੋਰੀਆਂ ਵਾਧੂ ਪਈਆਂ ਆਲੂ ਵਾਲੀਆਂ,
ਆ ਚੰਗੇ ਆ ਵੀ ਦੱਸ ਦੇ।
ਨਾਲ ਨਿੱਘੀਆਂ ਹੁੰਦੀਆਂ ਨਾਲੇ।
ਕੀ ਕਰਨਾ ਲਿਆ?
ਆਇਆ ਓਏ।
ਮੈਂ ਸੁਣਦਾ।
ਨਹੀਂ ਲਿਆ ਗਏ ਬੰਦੇ ਨੂੰ।
ਕੀ ਸੂਰ ਕੀ ਸੂਰ ਕੀ?
ਹੂੰ ਹੂੰ।
ਅੱਛਾ ਅੱਛਾ।
ਉਹ ਦੁਕਾਨ ਸਾਨੂੰ ਵੀ ਖਾਣ ਵਾਲੇ।
ਦੇ ਦੇ ਕਿਲੋ ਦੇ ਦੇ ਸਾਨੂੰ ਵਾਧੂ।
ਇਹ ਤੇ ਜਾਣਾ।
ਪਤਾ ਮੈਨੂੰ ਸਾਰੀ ਗੱਲ ਦਾ।
ਦੇ ਦੇ ਕਿਲੋ ਰਾਜੂ ਨੂੰ। ਆ ਗੱਡੀ ਆਪਣੇ ਵੀਰ ਰਣਜੋਤ ਸੰਧੂ ਦੀ ਆ। ਇਹ ਆਪਾਂ ਕੱਲ ਲੈ ਗਏ ਸੀ ਸਮਾਨ ਲੈਣ ਵਾਸਤੇ ਜਿਮ ਦਾ, ਤੇ ਹੁਣ ਛੱਡ ਕੇ ਆਉਣੀ ਆ ਵੀ। ਸਮਾਨ ਸਮੂਨ ਮਸ਼ੀਨ ਲਾ ਕੇ ਰੱਖਤੀ ਜਵਾਨਾਂ ਨੇ। ਤੇ ਅੱਜ ਆਪਾਂ ਸਾਰਾ ਜਿਹੜਾ ਸੰਦ ਪੈੜਾ ਸਾਰਾ ਧੋਣੇ ਆਪਣਾ, ਕਿਉਂਕਿ ਕੱਲ ਤੇ ਫਿਰ ਚੱਲ ਗਏ ਜਲੰਧਰ, ਕੱਲ ਟਾਈਮ ਨੀ ਲੱਗਾ। ਤੇ ਅੱਜ ਫਿਰ ਜਿਹੜਾ ਸਾਰਾ ਸੰਦ ਸੁੰਦ ਧੋ ਕੇ ਸਾਰੇ ਲਾਉਣੇ ਅੰਦਰ ਸ਼ੈੱਡ ਵਿੱਚ। ਬੰਦੇ ਵਿਚਾਰੇ ਆਪਦੇ ਕੰਮ ਕਰਨ ਲੱਗੇ ਆ ਇਹ। ਇਹਨਾਂ ਫਿਰ ਕੱਲ ਸੰਦ ਸੁੰਦ ਤੇ ਧੋਤੇ ਨਹੀਂ ਇਹਨਾਂ ਨੇ ਕੋਈ ਵੀ। ਇਹ ਮੱਝਾਂ ਦੇ ਝੋਲੇ ਜਿਹੇ ਬਣਾਉਂਦਾ ਇਹ। ਚਲੋ ਆਪਾਂ ਲੱਗਦੇ ਆ।
ਕਿਵੇਂ?
ਆਪਾਂ ਕੰਮ ਕਰੇ, ਤੂੰ ਨਾ ਜਾ ਰਹਿੰਦੇ ਨੇ, ਤੈਨੂੰ ਦੇ ਦੇਣਾ।
ਲਓ ਜੀ, ਹੁਣ ਮਸ਼ੀਨ ਆਪਾਂ ਕਰਨ ਦੇ ਆ ਫਿੱਟ। ਇੱਕ ਪੁਰਜਾ ਫਿੱਟ ਹੋ ਗਿਆ ਵਾ। ਇਧਰ ਕਹਿੰਦਾ ਸਾਰਾ ਸਰੀਰ ਅੱਜ ਹੀ ਬਣਾ ਲੈਣਾ ਮੈਂ, ਸਾਰੀ ਜਿੰਮ ਕਹਿੰਦਾ ਅੱਜ ਹੀ ਲਾ ਲੈਣੀ ਜਿੰਨੀ ਹੈਗੀ ਆ।
ਵੱਡੀ ਖੱਲੀ ਆਉਂਦਾ ਇਹਦੀਆਂ ਬਾਹਾਂ ਆ ਵੀ ਠੀਕ ਰਹਿੰਦਾ।
ਇੱਕ ਮਸ਼ੀਨ ਫਿੱਟ ਤੇ ਆਹ ਆਪਾਂ ਨੂੰ ਪਤਾ ਹੀ ਜਿਹੜਾ ਬੈਂਚ ਪ੍ਰੈਸ ਵਾ, ਤੇ ਉੱਧਰ ਸਿਸਟਮ ਉਹ ਸਾਰਾ। ਹੁਣ ਆਪਾਂ ਬਣਾਉਣੇ ਡੰਬਲ ਡੋਲਿਆਂ ਵਾਲੇ, ਉਹ ਬਣਾ ਕੇ ਇਹ ਆਪਾਂ ਉੱਤੇ ਕੋਠੇ 'ਤੇ ਫਿੱਟ ਕੀਤੀ ਆਪਣੇ ਤਾਂ।
ਆ ਕਰਨੀ ਆ।
ਇਹ ਪਿੰਡ ਦਾ ਵਿਊ ਵੇਖੋ ਆਪਣੇ ਦਾ, ਚੈੱਕ ਕਰੋ ਤੁਸੀਂ। ਤੇ ਸਭ ਤੋਂ ਉੱਪਰ ਆਪਾਂ ਲਾਤੀ ਆ ਜਿਮ ਆਪਣੇ। ਕਿਵੇਂ
ਆਹ ਕਾਰਡ ਉਹ ਪੀਚਾ ਵੱਡੀਆਂ ਪਾੜੀਆਂ, ਆ ਛੋਟੀਆਂ।
ਆ ਪਾ ਦੇ ਉਸੇ ਮਾਰ, ਵੱਡੇ ਪਲੇਟਾਂ ਮਾਰ ਪਾ ਦੇ, ਛੋਟੀਆਂ ਡੰਬਲ ਬਣਾਉਂਦੇ ਆਪਾਂ, ਡੰਬਲ ਬਣਾਉਣੇ ਉਹਨਾਂ ਦੇ।
ਹੂੰ।
ਦਸ ਦਸ ਕਿਲੋ ਦੀ ਇੱਕ ਵਾ, ਵੀਹ ਕਿਲੋ ਭਰ ਬੜਾ ਹੁੰਦਾ ਜੀ।
ਦਸ ਕਿਲੋ ਤੋਂ ਸ਼ੁਰੂਆਤ ਕਰਨੀ।
ਉਹ ਨਟ ਕੱਸਣੇ ਵਾ ਚਾਬੀ ਨੇ। ਇਹਦਾ ਥੱਲੇ ਨਾ ਛੋਟਾ, ਸਾਰੇ ਸਕ੍ਰੈਚ ਪਏ ਨੇ। ਲੋ ਵੀ ਜਵਾਨੋ, ਪੁਰਜਾ ਆਪਣਾ ਹੋ ਗਿਆ ਫਿੱਟ। ਹੁਣ ਦਸ ਹੁਣੇ ਮਾਰਿਆ ਕਰਨਗੇ ਜਿਮ ਸਵੇਰੇ ਸ਼ਾਮ। ਹੁਣ ਵਿਹਲੇ ਆਪਾਂ, ਹੁਣ ਬਸ ਜਿਮ ਦੇ ਦੁਆਲੇ ਹੀ ਆਪਾਂ। ਉਹ ਆਪਣੀ ਰਾਣੋ ਚੱਬ ਰਹੀ ਆ ਛੋਲੇ ਜੌਂ, ਇਹਦੀ ਸਫਾਈ ਸਫੂਈ ਕਰਦੇ ਆ ਅੱਜ, ਖੜਕਣਾ ਖੁੜਕਣਾ ਮਾਰਦੇ ਆ ਕਰਮ ਵਾਲੀ ਨੂੰ। ਹਾਂ ਪੁੱਤ, ਕਿੱਦਾਂ? ਨਵਾਉਣ ਵਾਲੀ ਆ ਕਰਮ ਵਾਲੀ ਨੂੰ ਵੀ ਕੱਲ ਨੂੰ ਨਵਾਵਾਂਗੇ ਹੁੰਦਾ, ਅੱਜ ਤੋਂ ਧੁੱਪ ਲੰਘ ਗਈ ਸਾਰੀ, ਕੱਲ ਨੂੰ ਨਵਾ ਨਵੂ ਕੇ ਇਹਨੂੰ ਵੀ। ਹੁਣ ਜਿੰਮ ਦਾ ਸਾਰਾ ਸਮਾਨ ਸਮੂਨ ਕਰਤਾ ਫਿੱਟ, ਹੁਣ ਡੰਗਰਾਂ ਦਾ ਕਰਨ ਲੱਗੇ ਤੱਪੜ ਜਿਹਾ ਫਿੱਟ ਇੱਥੇ ਸ਼ੈੱਡ ਤੇ, ਜਿਹੜਾ ਬੋਰੀਆਂ ਦਾ ਬਣਾਇਆ ਇਹ ਹੋ ਗਿਆ ਪੂਰਾ ਰੈਡੀ। ਹੁਣ ਇਹਨੂੰ ਆਪਾਂ ਸ਼ੈੱਡ ਤੇ ਸਾਰੇ ਟੰਗ ਦੇਣੇ ਸਿੱਧਾ। ਇਹਨੂੰ ਲੱਗ ਗਏ ਜੀ ਤਿੰਨ ਦਿਨ ਲੱਗ ਗਏ ਪੂਰੇ ਬਣਾਉਂਦਿਆਂ ਨੂੰ, ਤਿੰਨ ਹੀ ਬੰਦੇ ਸੀ, ਤਿੰਨ ਦਿਨ ਲੱਗ ਗਏ ਬਣਾਉਂਦਿਆਂ। ਹੁਣ ਆਪਾਂ ਇਹਨੂੰ ਤਾਂ ਟੰਗ ਦਾਂਗੇ ਇੱਥੇ ਪੌੜੀ ਲਾ ਕੇ, ਫਿਰ ਆਪਾਂ ਤੁਹਾਨੂੰ ਸਾਰਾ ਵਿਖਾਉਣੇ ਆ ਜਲਵਾ।
ਹੁਣ ਜਿੰਮ ਦਾ ਸਾਰਾ ਸਮਾਨ ਹੋ ਗਿਆ ਫਿੱਟ, ਤੇ ਹੁਣ ਆ ਵੀ ਕਰਕੇ ਸਾਰਾ ਕੁਛ, ਤੇ ਫਿਰ ਸ਼ਾਮਾਂ ਨੂੰ ਅੱਜ ਲਾਉਣੇ ਆ ਜਿੰਮ। ਅੱਜ ਜਿੰਮ ਜੁਮ ਲਾਉਣੇ ਅੱਜ ਸ਼ਾਮਾਂ ਨੂੰ, ਅੱਜ ਪਾਉ ਚੋਰ ਦੀ ਲਾਉਣੇ ਜਿੰਮ ਅੱਜ।
ਆ ਲਾਵਾਂਗਾ ਸ਼ਾਮਾਂ ਨੂੰ।
ਕਿਸ ਤਰ੍ਹਾਂ
ਇਸ ਤਰ੍ਹਾਂ ਇਸ ਤਰ੍ਹਾਂ ਐਂ ਕਰਕੇ ਖਿੱਚ ਕੇ ਤੇ
ਮੋਦੀ ਨੂੰ ਲੱਗੇ ਜਿੰਮ ਅੱਜ।
ਨਾ
ਰਾਜੂ ਗਿਆ ਲਾਣ ਪੌੜੀ।
ਗਿਆ। ਉਹ ਸੇਵੀ ਕਿਤੇ ਆ?
ਇਹ ਹੈਗਾ ਕੁੱਤੇ ਮਾਰ ਗੈਂਗ, ਤੇ ਕੁੱਤੇ ਫਿਰ ਵੀ ਨਹੀਂ ਮਰਦੇ ਤੂੰ।
ਜਿਹਨੂੰ ਮਹਾਰਾਜ ਰੱਖੇ ਕੌਣ ਬਚਾਉਣ ਵਾਲੇ। ਮੈਂ ਗੁਰੂਆ ਚੰਗਾ ਭਲਾ ਮਾਰ ਕੇ ਆਇਆ ਆਪਦੀ ਨਾ ਤੇ ਉਹ ਉਹਨਾਂ ਨੂੰ ਪਤਾ ਕਿੱਥੇ ਆਗਾ ਦੱਸ ਓਏ, ਹੱਦ ਹੀ ਹੋ ਗਈ ਧਰਮ ਨਾਲ। ਮੈਂ ਆਪਦੀ ਨੂੰ ਮੈਂ ਸੁੱਟ ਕੇ ਆਇਆ, ਐ ਲੰਮਾ ਪੈ ਗਿਆ, ਲੰਮ ਲੇਟ ਹੋ ਗਿਆ। ਮੈਂ ਚੱਲ ਮਰ ਗਿਆ। ਤੇ ਉਹ- ਜਦੋਂ ਮੈਂ ਉਹ- ਤੂੰ ਆਖਿਆ ਤੂੰ ਆ ਉਹਦਾ ਉਹਦਾ ਉਹ ਬੈਠਾ ਥੱਲੇ, ਫੇਰ ਮੈਨੂੰ ਪਤਾ ਲੱਗਿਆ ਮੈਂ ਕਮਾਲ ਦੀ ਗੱਲ ਆ ਵੀ ਹੁਣ ਨਹੀਂ ਮਾਰਨਾ।
ਤਾਂ ਇਹ ਬੋਰੀਆਂ ਸਿੰਘ ਮਹਾ ਮਿਲਦੇ ਹੈਗਾ। ਗਿਣਤੀ ਵਾਰ ਕਿੰਨੀਆਂ ਬੋਰੀਆਂ ਲੱਗੀਆਂ?
ਕਿੰਨੀਆਂ ਬੋਰੀਆਂ ਲੱਗੀਆਂ ਤੈਨੂੰ ਪਤਾ ਹੋਵੇ? ਕਿੰਨੇ ਪੈ ਕਿੰਨੇ ਜਿਹੜਾ ਕਿੰਨੇ ਕਹਿੰਦਾ ਪੈਂਤੀ ਬੋਰੀਆਂ,
ਅੱਠ ਅੱਠ ਲੰਮੇ ਰੋ ਕਿਤੇ ਸੱਤ ਚੌੜੇ ਰੋ। ਅੱਠ ਲੰਮੇ ਰੋ ਕਿਤੇ ਸੱਤ ਚੌੜੇ ਰੋ, ਦੱਸ।
ਤਿੰਨਾਂ ਤਿੰਨਾਂ ਦਿਨਾਂ ਪੈਂਤੀ ਬੋਰੀਆਂ ਲੱਗੀਆਂ ਬਸ।
ਇੰਨੀਆਂ ਕੁ ਲਾਈਆਂ ਯਾਰ।
ਸੌ ਸੌ ਡੇਢ ਸੌ ਬੋਰੀ ਪੈ ਲੱਗੀ ਤਿੰਨਾਂ ਦਿਨਾਂ ਵਿੱਚ।
ਇੰਨੀਆਂ ਕੁ ਲਾਈਆਂ ਪੈਂਤੀ ਹੋਣੀਆਂ।
ਤਿੰਨ ਹੀ ਬੰਦੇ, ਤਿੰਨ ਹੀ ਤਿੰਨ ਦਿਨ ਲੱਗੇ ਤੁਹਾਨੂੰ। ਸਾਲਾ ਲਾ ਇਹ ਭਾਰੀਆਂ ਬੜੀਆਂ ਰਾਜੂ, ਚੁੱਕਣੀਆਂ ਕਿਹੜਾ ਸੌਖੀਆਂ ਇਤਨੇ ਤਾਂ।
ਰਾਜੂ, ਇੱਧਰ ਦੀ ਤੇ ਪਾਣੀ ਲੱਗ
ਦਾਦਾ ਨਹੀਂ,
ਚੰਗੀ ਭਲੀ ਪੌੜੀ ਬਣਾਉਂਦੇ ਪਾਣਾ ਕਿਹੜਾ ਬੇੜਾ ਗਰਕ ਹੋ ਗਿਆ ਐਡਾ
ਪਾਣੀ ਉਹ ਉਧਰ ਉਧਰ
ਦਾਦਾ ਨਹੀਂ ਆ, ਦੱਸਦਾ ਨਹੀਂ।
ਡੰਡਾ ਚੁੱਕ ਕੇ ਲੈ ਕੇ ਉਹਦੇ ਨਾਲ ਦੇ।
ਇਹ ਤੁਸੀਂ ਤਿੰਨਾਂ ਨੇ ਬਣਾਇਆ ਨਾ, ਇਹ ਚੁੱਕਿਆ ਤਿੰਨਾਂ ਨੇ ਕਰਨਾ ਸਵੇਰੇ ਉੱਠ ਕੇ ਤਾਂ ਨੂੰ ਸਵੇਰੇ।
ਕਿਹਨੇ ਕਰਨਾ ਡੰਡਾ ਉਹ ਉੱਥੇ ਜਿੱਥੇ ਉਹ ਬਾਲਣ ਦੇ ਆਇਆ ਸੀ
ਉਹ
ਹੈ ਬੋਲ ਜਰਾ,
ਉਹ
ਡੰਡਾ ਹੁਣ ਉੱਥੇ ਹੀ ਹੈ
ਹੈ ਬੋਲ ਤੇਰਾ ਤੜਕੇ ਮੈਂ ਕਹਿੰਦਾ ਤੂੰ ਮੋਦੀ ਰਾਜੂ ਤੜਕੇ ਚੁੱਕਣਾ ਪੈ ਕਰਨਾ ਤਿੰਨਾਂ ਜਣਿਆਂ ਨੂੰ।
ਦੇਖੀ ਕਿੱਥੇ।
ਇਹ ਚੰਗਾ ਹੋਲਾ।
ਨਹੀਂ ਲਾਏ ਤੇ ਕਰ ਲਾਂਗੇ ਤਾਂ
ਨਹੀਂ, ਉਹ ਆਪਾਂ ਚੁੱਕਣਾ ਇਹ ਡੰਡੇ ਦਾ ਤਾਂ।
ਚੁੱਕਿਆ ਤੇ ਉਹਦੇ ਡੰਡੇ ਤੇ ਲੱਤੜ ਦੇ
ਅਬ ਉਹਨੇ ਚੁੱਕਿਆ ਇਹ ਨੰਗਣ ਵਾਸਤੇ ਸਾਰੇ ਬੋਰੀ
ਅਨੇ ਕਰਨਾ ਮੋਦੀ ਚੁੱਕ ਨੇ ਕਹਿਣਾ ਹੈਲੋ ਹੈਲੋ
ਕਦੀ ਕੋਈ ਕੋਲ।
ਹੈਲੋ ਮੋਦੀ।
ਪਹਿਲਾਂ ਉਧਰੋਂ ਪਾਉਂਦੇ ਸੀ।
ਤੇ ਮੋਰਚਾ ਹੋ ਗਿਆ ਫਤਿਹ। ਆ ਬਣਾਤਾ ਵਧੀਆ ਰਾਜੂ, ਇੱਥੇ ਬਾਬਾ ਬਣਾ ਦੇਣਾ ਆਪਾਂ।
ਹਾਂ।
ਆ ਬਣਾਤਾ ਆਪਾਂ ਐਂਟਰੀ ਗੇਟ, ਐਂਟਰੀ ਗੇਟ ਮੱਝਾਂ ਦਾ। ਚੌਕ ਜਵਾਨਾ ਮੱਝਾਂ ਲੈਣਗੀਆਂ ਨਜ਼ਾਰੇ ਹੁਣ ਨਿੱਘੇ ਥਾਂ ਤੇ। ਐਂਟਰੀ ਗੇਟ ਤੁਸੀਂ ਚੈੱਕ ਕਰੋ ਸਾਡਾ ਐਂਟਰੀ ਗੇਟ ਬਹੁਤ ਸੋਹਣਾ ਬਣਾਇਆ ਸਾਡੇ ਬੰਦਿਆਂ ਨੇ। ਇੱਕ ਮੋਰਚਾ ਹੋ ਗਿਆ ਓਕੇ। ਤੇ ਹੁਣ ਟਾਈਮ ਹੁੰਦਾ ਨਾ ਜਿੰਮ ਦਾ, ਜਿੰਮ ਵੀ ਲਾਉਣੀ ਸ਼ੁਰੂ ਕਰਦੇ ਆਂ ਅੱਜ ਤੋਂ। ਤੇ ਇੱਕ ਤੇ ਅੱਜ ਸਾਰੀ ਦਿਹਾੜੀ ਇੱਦਾਂ ਹੀ ਲੰਘ ਨੂੰ ਗਈ ਆ।
ਸੰਦ ਸੁੰਦ ਨਹੀਂ ਧੋਤੇ ਗਏ ਅੱਜ, ਕੱਲ੍ਹ ਨੂੰ ਧੋਵਾਂਗੇ ਫੇਰ ਦੁਬਾਰਾ। ਸੰਦ ਸੁੰਦ ਨਵੇਂ ਫਿਰ ਧੋਵਾਂਗੇ। ਅੱਜ ਤੇ ਰੋਕ ਨਹੀਂ ਆ ਕੰਮ। ਅੱਜ ਇੱਦਾਂ ਹੀ ਇੱਕ ਘਰੇ ਲੱਕੜ ਵਾਲਾ ਮਿਸਤਰੀ ਆ ਗਿਆ, ਉਹਨੂੰ ਲੱਗੇ ਰਹੇ। ਤੇ ਇੱਕ ਆ ਵਿੱਚ ਆ ਮੱਝਾਂ ਦਾ ਜੁਗਾੜ ਜਿਹਾ ਬਣਾਉਣਾ ਸੀ, ਠੰਡ ਬੜੀ ਆ। ਆਪਾਂ ਤਾਂ ਰਾਤ ਨੂੰ ਲੈ ਕੇ ਰਜਾਈਆਂ ਸੌ ਜਾਂਦੇ ਤੇ ਇਹਨਾਂ ਵਿਚਾਰਿਆਂ ਦਾ ਕੰਮ ਔਖਾ ਹੈ। ਹਵਾ ਠੰਡੀ ਵੱਜਦੀ ਸ਼ੈੱਡ ਵਿੱਚ। ਹੁਣ ਤੁਹਾਡੇ ਸਾਹਮਣੇ ਬੋਰੀਆਂ ਬਾਰੀਆਂ ਲਾਤੀਆਂ, ਵਧੀਆ ਬਣਾਤਾ ਵਾ। ਤੇ ਆਪਣੀ ਰਾਣੀ ਬੱਗੀ ਵੀ ਅੰਦਰ ਹੁੰਦੀ ਆ ਸ਼ੈੱਡ ਦੇ ਰਾਤ ਨੂੰ। ਹੁਣ ਅੰਦਰ ਕਰ ਦੇਣਾ ਬਸ ਆਪਾਂ ਇਹਨੂੰ।
ਦਿਨ ਆਪਣਾ ਜਿੰਮ ਦਾ ਤੇ ਸ਼ੁਰੂ ਕੀਤੀ ਆ। ਚਾਚਾ ਲਾਉਂਦਿਆ ਜਿੰਮ। ਕਿੰਨਾ ਵੇਟ ਆ?
ਇਹ ਹੈਗਾ ਜੀ ਵੀ ਪੱਚੀ ਤੇ ਪੱਚੀ ਪੰਜਾਹ ਨਹੀਂ, ਪੰਦਰਾਂ ਪੰਦਰਾਂ ਤੀਹ,
ਬੱਲੇ ਬੱਲੇ,
ਪੰਦਰਾਂ ਪੰਦਰਾਂ ਤੀਹ।
ਆ ਆਪਣਾ ਸਮਾਨ ਪਿਆ।
ਜ਼ੋਰ ਲੱਗਦਾ ਪੂਰੇ ਅੱਜ।
ਆ ਸਰੀਰ ਵੱਲ।
ਅੱਜ ਪਹਿਲਾ ਦਿਨ ਸ਼ੁਰੂ ਜਿੰਮ ਦਾ ਅੱਜ।
ਹੂੰ।
ਅੱਜ ਕੋਈ ਰੌਲਾ ਕਿ ਕੱਲ ਦਾ ਉੱਠਿਆ ਨਾ ਜਾਵੇ। ਆਏ ਓਏ, ਆ ਸਵਾਸੇ ਕੋਲ ਮੈਂ ਤੋਂ ਮਰੀ ਜਾਂਦਾ।
ਆ ਆਪਣੇ ਸਮਾਨ ਪਏ ਤੇ ਆ ਆਪਣਾ ਦੂਜਾ ਚਾਚਾ ਆ ਲਾਉਣ ਲੱਗਾ।
ਹਾਂ
ਤੇ ਆ ਹੁਣ ਥੱਕ ਗਏ, ਹੁਣ ਐਨਰਜੀ ਡਰਿੰਕ ਵੀ ਚਾਹੀਦੀ ਆ।
ਹਾਂ ਹਾਂ ਚਾਹੀਦਾ, ਹਾਂ ਚਾਹੀਦਾ ਤੁਹਾਨੂੰ ਸੇ ਪੂਰਾ ਲੱਗਣ ਦਾ ਜ਼ੋਰ ਜਵਾਨੂ ਅੱਜ। ਹਾਂ ਹਟ ਓਏ, ਸਾਡਾ ਫਤਿਹ ਸਿੰਘ ਵੀ ਆ। ਹਾਂ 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 ਹਾਂ, ਏਦਾਂ ਹਲਾ ਮਰਦੀ ਆ, ਏਦਾਂ ਤੋਂ ਕਿੱਦਾਂ ਜਾਂ ਦੋਵੇਂ। ਆਹੋ ਏਦਾਂ ਚੱਲ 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 ਚੱਲ, ਜ਼ੋਰ ਸੇ। ਹਾਂ ਜਵਾਨਾ, ਉਹ ਨਾ ਸਿਰ ਨੂੰ ਇਕੱਠੇ ਉੱਠਾ ਨਾ ਜਾਵੇ, ਜ਼ੋਰ ਲਾਈ ਇਹਨਾਂ ਨੇ ਵਾ
ਉੱਠਾਂਗੇ ਅੱਜ ਹੌਲੀ ਹੌਲੀ ਥੋੜਾ ਥੋੜਾ ਕਰਕੇ ਨਾ ਹੌਲੀ ਹੌਲੀ ਵਧਾਂਗੇ ਕੰਮ।
ਪੂਰਾ ਜ਼ੋਰ ਆ। ਮੈਂ ਮੇਰੇ ਕਹਿੰਦੇ ਮੇਰਾ ਤਸੱਲੀ ਨਾ ਕਰੀ।
ਇੱਕੇ ਨਹੀਂ, ਅੱਜ ਅੱਧਾ ਘੰਟਾ, ਅੱਜ ਅੱਧਾ ਘੰਟਾ, ਕੱਲ ਚਾਲੀ ਮਿੰਟ, ਮੁੜ ਕੇ ਘੰਟਾ।
ਓਏ ਮੇਰੇ ਤੇ ਮੇਰੇ ਤੇ ਤਸੱਲੀ ਹੋ ਗਈ, ਇਹਦੀ ਰਹਿ ਗਈ ਆ। ਸਵੇਰੇ ਉੱਠਾਂਗੇ ਸੱਤ ਅੱਠ ਵਜੇ ਆ ਜਾ।
ਇਹ ਹੌਲੀ ਹੌਲੀ ਕੰਮ ਨਾ ਵਧਾਵਾਂਗੇ, ਇੱਕੇ ਨਹੀਂ।
ਸਾਰਾ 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 ਜ਼ੋਰ ਕਹਿੰਦੇ ਅੱਜ ਹੀ ਲਾ ਦੇਣਾ, ਉਹ ਫਿਰ ਉਹਨਾਂ ਦੇ ਬਾਂ ਬਾਂ ਕਰਨਗੇ।
ਅੱਜ ਲਾਉਣੀ, ਅੱਜ ਲਾਉਣੀ ਨਹੀਂ ਹੁਣ ਤੇ ਦੋ ਚਾਰ ਦਿਨਾਂ ਬਾਅਦ ਲਾਉਣੀ ਐ। ਜਿੱਦਾਂ ਬੜੇ ਚਿਰ ਦੀ ਲਾਉਂਦੇ ਹੋਣੇ ਆਹ ਉਹ।
ਹੁਣ ਆਪਾਂ ਲਾ ਲਈਏ ਜਿਮ ਸ਼ਿਮ ਤੇ ਫਿਰ ਆਪਾਂ ਤੁਹਾਨੂੰ ਸਵੇਰੇ ਮਿਲਾਂਗੇ। ਹੁਣ ਅੱਜ ਦਾ ਵਲੌਗ ਆਪਣਾ ਇੱਥੇ ਹੋ ਗਿਆ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।